ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆ ਗਏ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਜਿਹੜੇ ਆਪਣੇ ਪੰਜ ਜੋੜੇ ਖਾਲੀ ਹੈਗੇ ਆ ਨਾ, ਸਿੰਗਲ ਹੈਗੇ ਆ, ਉਹਨਾਂ ਦੇ ਆਪਾਂ ਜੋੜੇ ਲਾਵਾਂਗੇ, ਠੀਕ ਹੈ। ਆਪਾਂ ਕੋਈ ਵੀ ਪੰਜ ਕਬੂਤਰੀਆਂ ਉਹਨਾਂ ਦੇ ਨਾਲ ਲਾ ਦਾਂਗੇ। ਜਿਹੜੀ ਕਬੂਤਰੀ ਜਿਹੜੇ ਕਬੂਤਰ ਨਾਲ ਲੱਗਣੀ, ਆਪਣੇ ਆਪ ਹੀ ਲੱਗ ਜੂਗੀ, ਠੀਕ ਹੈ। ਤੇ ਬਾਕੀ ਉਹਨਾਂ ਦਾ ਇਦੋਂ ਬਾਅਦ ਰਿਜ਼ਲਟ ਬੱਚਿਆਂ ਦਾ ਦੇਖਾਂਗੇ ਹਮ ਕੀ ਰਿਜ਼ਲਟ ਮਿਲਦਾ, ਕਿਉਂਕਿ ਕਬੂਤਰ ਸਾਰੇ ਵਧੀਆ ਵਾ, ਕਬੂਤਰ ਵੀ ਆਪਾਂ ਉਹਦੇ ਨਾਲ ਘੈਂਟ ਲਾਉਣੀਆਂ ਵਾ, ਠੀਕ ਹੈ। ਬਾਕੀ ਤੁਹਾਨੂੰ ਪਤਾ ਹੀ ਆ, ਖੁੱਡੇ 'ਚ ਆਪਣੇ 'ਚ ਕਿਹੜੀਆਂ ਕਬੂਤਰੀਆਂ ਵਾ, ਹਨਾ। ਇੱਕ ਮਿੰਟ ਆ ਲੌਕ ਲਾ ਲੈਣ ਦਿਓ। ਤੇ ਲਓ ਜੀ, ਚੱਕੋ ਆ ਵੀ ਇਹਦੇ ਵਿੱਚ ਆਪਣੇ ਪੰਜ ਕਬੂਤਰ ਵਿਹਲੇ ਹੋਏ ਆ। ਇੱਕ ਤਾਂ ਲਾਲ ਚੀਨਾ, ਇਹ ਕਬੂਤਰ ਆਪਣਾ ਦੋਸਤ ਦੇ ਕੇ ਗਿਆ ਸੀਗਾ। ਇਹ ਉਹਨਾਂ ਨੇ ਫੜਿਆ ਸੀਗਾ ਸ਼ਾਮ ਨੂੰ, ਸ਼ਾਮ ਤੇ ਮਤਲਬ ਟਾਵਰ ਤੇ ਬਹਿ ਗਿਆ ਸੀਗਾ, ਮਤਲਬ ਉੱਡਿਆ ਬਹੁਤ ਸੀ ਇਹ ਕਬੂਤਰ ਸ਼ਾਮ ਤੱਕ। ਤੇ ਆਹ ਕਬੂਤਰ ਮੌਜਾ ਸੀ, ਇਹ ਆਪਣਾ ਦੋਸਤ ਮੁੱਲ ਲੈ ਕੇ ਆਇਆ ਸੀਗਾ। ਦੇਖ ਲਓ, ਇਹ ਮਤਲਬ ਉਡਾ ਕੇ ਨਹੀਂ ਦੇਖਿਆ ਸੀ, ਆਪਣੇ ਕੋਲੇ ਉੱਡਿਆ ਹੋਇਆ ਵਧੀਆ, 4-5 ਘੰਟੇ ਉੱਡਿਆ ਹੋਇਆ ਗਰਮੀ 'ਚ ਫੁੱਲ 'ਚ, ਠੀਕ ਹੈ। ਤੇ ਆਹ ਕਬੂਤਰ ਵੀ ਆਪਣਾ ਦੋਸਤ ਗਿਫਟ ਦੇ ਕੇ ਗਿਆ ਆਪਾਂ ਨੂੰ, ਚਿੱਟੀਆਂ ਅੱਖਾਂ ਦਾ। ਇਹ ਮੇਰੇ ਹਿਸਾਬ ਨਾਲ ਉਹ ਕਬੂਤਰ ਆ ਜਿਹੜਾ ਮੈਂ ਉਹਨੂੰ ਪਿਛਲੇ ਸਾਲ ਨੂੰ ਦਿੱਤਾ ਸੀ, ਠੀਕ ਹੈ। ਮੇਰੇ ਹਿਸਾਬ ਨਾਲ ਉਹੀ ਵਾਪਸ ਕਰ ਗਿਆ ਆਪਾਂ ਨੂੰ, ਠੀਕ ਹੈ। ਤੇ ਆਹ ਕਬੂਤਰ ਆਪਣਾ ਬਹੁਤ ਵਧੀਆ ਉੱਡਿਆ ਹੋਇਆ ਪਿਛਲੇ ਸਾਲ, ਠੀਕ ਹੈ। 3-3, 4-4 ਵਜੇ ਤੱਕ ਉੱਡਿਆ ਹੋਇਆ ਵਾਲਾ। ਐਤਕੀ ਰੋਕ ਲਿਆ ਸੀਗਾ ਮੈਂ ਜਾਣ ਕੇ ਬੱਚਿਆਂ ਵਾਸਤੇ, ਤੇ ਇਹਦਾ ਜੋੜਾ ਨਹੀਂ ਐਤਕੀ ਲਾਇਆ ਆਪਾਂ, ਠੀਕ ਹੈ। ਤੇ ਹੁਣ ਆਪਾਂ ਇੱਧਰ ਕਬੂਤਰੀਆਂ ਛੱਡਾਂਗੇ, ਪੰਜ ਕਬੂਤਰੀਆਂ। ਉਹਦੇ ਨਾਲ ਆਪੇ ਜਿਹੜਾ ਕਬੂਤਰ ਜਿਹਦੇ ਨਾਲ ਲੱਗ ਜੂ ਲੱਗ ਜੇ, ਠੀਕ ਹੈ। ਤੇ ਆਹ ਕਬੂਤਰ ਤੁਹਾਨੂੰ ਪਤਾ ਇਹਦਾ ਜੋੜਾ ਤਾਂ ਪਹਿਲਾਂ ਆਪਾਂ ਸਟਾਰਟਿੰਗ ਤੇ ਹੀ ਲਾਇਆ ਹੋਇਆ ਸੀਗਾ, ਗੁਲਾਬੀ ਪੋਟੇ ਵਾਲੀ ਨਾਲ, ਜਿਹਦਾ ਬੱਚਾ ਹਜੇ ਛਤਰੀ ਤੇ ਨਹੀਂ ਲੱਗਿਆ ਹੋਇਆ, ਠੀਕ ਹੈ। ਕਿਉਂਕਿ ਬੱਚਾ ਵੱਡਾ ਜ਼ਿਆਦਾ ਹੋ ਗਿਆ ਸੀਗਾ, ਇਸ ਲਈ ਫਿਰ ਥੋੜਾ ਜਿਹਾ ਔਖਾ ਹੋ ਗਿਆ। ਤੇ ਤੁਹਾਨੂੰ ਕਬੂਤਰੀਆਂ ਦਿਖਾ ਦੇਣਾ ਕਿਹੜੀਆਂ ਲਾਵਾਂਗੇ ਹੁਣ ਆਪਾਂ ਇਹਨਾਂ ਦੇ ਨਾਲ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਕਬੂਤਰੀਆਂ ਵਾਲੀ ਸਾਈਡ। ਤੇ ਲਓ ਬਈ, ਅੰਦਰ ਆ ਗਏ ਹੁਣ ਆਪਾਂ ਕਬੂਤਰੀਆਂ ਵਾਲੀ ਸਾਈਡ ਆ, ਠੀਕ ਹੈ। ਤੇ ਇਹਨਾਂ ਚੋਂ ਆਪਾਂ ਪੰਜ ਕਬੂਤਰੀਆਂ ਸਿਲੈਕਟ ਕਰਾਂਗੇ। ਉਹ ਜੋੜਾ ਤਾਂ ਪੱਕਾ ਲੱਗਿਆ ਹੀ ਹੋਇਆ, ਉਹਨੂੰ ਵੀ ਆਪਾਂ ਉਧਰ ਕਰ ਦਾਂਗੇ, ਠੀਕ ਹੈ। ਛੇ ਜੋੜੇ ਹੋ ਜਾਣਗੇ, ਛੇ ਜੋੜਿਆਂ ਦੇ ਆਪਾਂ ਬੱਚੇ ਕਢਾਵਾਂਗੇ। ਜਿਹੜੇ ਆਪਣੇ ਪਰਲੇ ਖੁੱਡੇ 'ਚ ਉਧਰ ਅੱਠ ਜੋੜੇ ਆ, ਠੀਕ ਹੈ। ਤੇ ਫਿਰ ਹੌਲੀ ਹੌਲੀ ਮੰਨ ਲਓ ਜਿੰਨੇ ਵੀ ਆਪਣੇ ਬੱਚੇ ਨਿਕਲਣਗੇ, ਸਾਰਿਆਂ ਦਾ ਤੁਹਾਨੂੰ ਸ਼ੌਂਕ ਕਰਾਇਆ ਕਰਾਂਗੇ, ਫੁੱਲ ਵੀਡੀਓ ਆਇਆ ਕਰੂਗੀ, ਠੀਕ ਹੈ। ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਹੁਣ ਆਪਾਂ ਕਬੂਤਰੀਆਂ ਸਿਲੈਕਟ ਕਰਦੇ ਆਂ ਤੇ ਫਿਰ ਕਰਦੇ ਆਂ ਅੱਗੇ ਗੱਲਬਾਤ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬਣੇ ਰਹੋ ਵੀਡੀਓ ਦੇ ਨਾਲ। ਤੇ ਲਓ ਬਾਈ ਜੀ, ਪੰਜ ਕਬੂਤਰੀਆਂ ਸਿਲੈਕਟ ਕਰ ਲਈਆਂ ਆਪਾਂ, ਤੇ ਹੁਣ ਫੜਦੇ ਆਂ ਕਬੂਤਰੀਆਂ ਨੂੰ।
ਤੇ ਇੱਧਰ ਵੀ ਦੇਖ ਲਓ, ਠੀਕ ਹੈ। ਤੇ ਇਹਨੂੰ ਆਪਾਂ ਪਿੰਜਰੇ ਦੇ ਵਿੱਚ ਪਾਉਣੇ ਆ ਤੇ ਬਾਅਦ ਚ ਆਪਾਂ ਇੱਕ ਇੱਕ ਕਰਕੇ ਖੁੱਡੇ ਦੇ ਵਿੱਚ ਛੱਡਾਂਗੇ, ਠੀਕ ਹੈ। ਤੇ ਪਹਿਲੀ ਕਬੂਤਰੀ ਆਪਣੀ ਆ ਗਈ ਆ ਕਾਲੀਆਂ ਅੱਖਾਂ ਦੀ, ਆ ਜਾਵੇ ਠੱਲ ਵਾਲੀ। ਇਹ ਆਪਾਂ ਫੜੀ ਸੀਗੀ, ਉਹ ਪਿਛਲੇ ਸੀਜ਼ਨ ਤੋਂ ਵੀ ਪਿਛਲੇ ਸੀਜ਼ਨ ਦੀ ਆ। ਬੱਚੇ ਬਹੁਤ ਵਧੀਆ ਉੱਡੇ ਸੀ ਇਹਦੇ, ਐਤਕੀ ਹੋਰ ਜੋੜੇ ਨਾਲ ਲਾਉਣੇ ਆ, ਠੀਕ ਹੈ। ਤੇ ਇੱਕ ਕਬੂਤਰੀ ਆਪਣੀ ਆ ਗਈ ਆ ਜੰਟੇ ਵਾਲੀ, ਆ ਜਾਵੇ ਉਹ, ਦੋ ਹੋ ਗਈਆਂ। ਤੇ ਤੀਜੀ ਕਬੂਤਰੀ ਆਪਣੀ ਆ ਗਈ, ਆਹੀ ਕਬੂਤਰੀ ਆ। ਇਹ ਬਹੁਤ ਵਧੀਆ ਉੱਡੀ ਆ, 7 ਵਜੇ ਤੱਕ ਉੱਡੀ ਹੋਈ ਆ ਆਪਣੇ ਕੋਲੇ, ਠੀਕ ਹੈ। ਮੋਜੀ ਆ ਡੱਕੇ ਦੇ ਮਾੜੇ ਮਾੜੇ ਪੈਰਾਂ ਦੇ, ਠੀਕ ਹੈ। ਤਿੰਨ ਹੋ ਗਈਆਂ, ਤਿੰਨ ਹੋ ਗਈਆਂ। ਚੌਥੀ ਆ ਜਿਹੜਾ ਜੋੜਾ ਆਪਣਾ ਪੁਰਾਣਾ ਹੀ ਲੱਗਿਆ ਹੋਇਆ ਸੀਗਾ, ਠੀਕ ਹੈ। ਚਾਰ ਤੇ ਪੰਜਵੀਂ ਕਬੂਤਰੀ ਆਪਣੀ ਉਹ ਥੱਲੇ ਬੈਠੀ ਹੋਈ ਆ, ਕਾਲੀ ਚੀਨੀ, ਠੀਕ ਹੈ। ਚਲੋ ਜੀ, ਚੱਲ ਚੱਲ ਇੱਧਰ ਚੱਲ। ਪੰਜ ਹੋ ਗਏ, ਠੀਕ ਹੈ। ਛੇਵਾਂ ਜੋੜਾ ਆਪਾਂ ਫੜਦੇ ਆ, ਆਹ ਵਾਲਾ। ਆ ਜੋੜੇ ਨੂੰ ਵੀ ਆਪਾਂ ਉੱਧਰ ਛੱਡਾਂਗੇ, ਠੀਕ ਹੈ। ਚਲੋ ਬਈ, ਹੁਣ ਆਪਾਂ ਪਾ ਲਏ ਪਿੰਜਰੇ ਦੇ ਵਿੱਚ, ਠੀਕ ਹੈ। ਹੁਣ ਇਹਨਾਂ ਨੂੰ ਛੱਡਦੇ ਆ ਉੱਧਰ ਜਾ ਕੇ, ਇੱਕ ਇੱਕ ਕਰਕੇ ਛੱਡਾਂਗੇ ਤੇ ਦੇਖਦੇ ਨਾਲੇ ਕਬੂਤਰ ਦੇਖਿਓ ਕਿੰਨੇ ਖੋਰੂ ਪਾਉਂਦੇ ਆ, ਠੀਕ ਹੈ। ਆਹ ਤਾਂ ਪਾਉਣ ਲੱਗ ਹੀ ਗਏ ਇੱਕ ਵਿੱਚ ਜਿਹੜਾ ਹੈਗਾ ਜੌਨਸ ਰਾਜਾ, ਲਾਲ ਸਿਰ ਜਿਹਾ, ਉਹ ਪਰਾਂ ਚਿੱਟੀਆਂ ਅੱਖਾਂ ਦਾ ਜਿਹੜਾ ਜਾ ਵੜਿਆ, ਆਹ ਆ ਗਿਆ ਸਾਹਮਣੇ। ਇਹ ਕਬੂਤਰ ਆ, ਬਾਕੀ ਕਬੂਤਰੀਆਂ ਇਹਨਾਂ ਦਾ ਜੋੜਾ ਲਾਇਆ ਹੋਇਆ ਸੀਗਾ ਮੈਂ, ਫਿਰ ਮੈਂ ਅਲੱਗ ਹੀ ਨਹੀਂ ਕੀਤੇ। ਮੈਂ ਚੱਲ ਜਿੱਦਣ ਇਕੱਠੇ ਕਰਾਂਗੇ ਸਾਰੇ ਇਕੱਠੇ ਹੀ ਕਰ ਦਾਂਗੇ, ਹਨਾ, ਅਲੱਗ। ਤੇ ਹੁਣ ਆਪਣੇ ਇੱਧਰ ਕਬੂਤਰੀਆਂ ਰਹਿ ਗਈਆਂ, ਇੱਕ ਬੱਚਾ ਰਹਿ ਗਿਆ, ਤਿੰਨ ਕਬੂਤਰੀਆਂ ਰਹਿ ਗਈਆਂ, ਮਤਲਬ ਜੋੜੇ ਲਾਉਣ ਵਾਲੀਆਂ ਇੱਧਰ। ਇਹਨਾਂ ਦੇ ਵੀ ਕੋਈ ਨਹੀਂ, ਮੈਂ ਸੈਟਿੰਗ ਜਿਹੀ ਕਰਕੇ ਬਦਲ ਕੇ ਲਾ ਦਾਂਗੇ ਜੋੜੇ, ਠੀਕ ਹੈ। ਚਾਰ ਕਬੂਤਰੀਆਂ ਹੀ ਰਹਿ ਗਈਆਂ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਇੱਧਰ ਆਪਾਂ ਕੋਈ ਵੇਖਾਂਗੇ, ਕੋਈ ਸਿਸਟਮ ਕਰਕੇ ਦੱਸਾਂਗੇ। ਪਹਿਲਾਂ ਹੁਣ ਇਹਨਾਂ ਨੂੰ ਛੱਡਦੇ ਹਾਂ ਖੁੱਡਿਆਂ ਦੇ ਵਿੱਚ, ਤੇ ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ, ਠੀਕ ਹੈ। ਲਓ ਬਾਈ ਜੀ, ਹੁਣ ਆਪਾਂ ਛੱਡਣ ਲੱਗੇ ਆ ਇਹਨਾਂ ਨੂੰ ਇੱਕ ਇੱਕ ਕਰਕੇ। ਤੇ ਕਬੂਤਰ ਆਪਣੇ ਬੈਠੇ ਹੋਏ ਉੱਪਰ, ਇਹ ਦੇਖੀ ਚੱਲਿਓ ਕਿਵੇਂ ਕਿਵੇਂ ਹੇਠਾਂ ਉਤਰਦੇ ਆ, ਠੀਕ ਹੈ। ਇੱਕ ਇੱਕ ਕਰਕੇ ਹੇਠਾਂ ਹੀ ਉਤਰੂਗਾ ਇਹ। ਤੇ ਇਹਨਾਂ ਚੋਂ ਪਹਿਲਾਂ ਕਬੂਤਰੀ ਛੱਡਦੇ ਆ ਆਪਾਂ, ਚਲੋ ਜੰਟੇ ਵਾਲੀ ਛੱਡਦੇ ਆ, ਠੀਕ ਹੈ। ਪਹਿਲਾਂ ਇਹਦਾ ਆਪਾਂ ਦਿਖਾਉਣਾ ਕੀ ਰਿਸਪੌਂਸ ਦਿੰਦੇ ਆ ਕਬੂਤਰ ਇਹਨੂੰ, ਠੀਕ ਹੈ। ਚੱਲ ਬਈ ਸ਼ੇਰਨੀਏ, ਇਹ ਤਾਂ ਉੱਤੇ ਹੀ ਜਾ ਵੜੀ। ਤੈਨੂੰ ਕਿਹਾ ਨਾ, ਲੱਗ ਗਏ ਨਾ ਸਾਰੇ ਖੋਰੂ ਪਾਉਣ। ਹੁਣ ਇਹ ਕਬੂਤਰੀ ਕਿਹਦੇ ਨਾਲ ਮਿਲ ਸਕਦੀ ਤੁਹਾਡੇ ਹਿਸਾਬ ਨਾਲ? ਮੇਰੇ ਹਿਸਾਬ ਨਾਲ ਉਹ ਜਿਹੜਾ ਆ ਨਾ ਕਬੂਤਰ, ਇਹਦੇ ਨਾਲ ਪਹਿਲਾਂ ਜੋੜੀ ਲੱਗੀ ਹੋਈ ਆ, ਪਰ ਇਹਦੇ ਨਾਲ ਦੀ ਆਪਾਂ ਕਬੂਤਰੀ ਪਹਿਲਾਂ ਹੀ ਕੱਢ ਦਿੰਨੇ ਆ, ਕਿਉਂਕਿ ਉਹਦੇ ਨਾਲ ਨਾ ਲੱਗ ਜੇ, ਹਨਾ। ਫਿਰ ਆਹ ਕਬੂਤਰੀ ਦਾ ਕੀ ਬਣੂਗਾ ਵਿਚਾਰੀ ਦਾ, ਆਹ ਕਬੂਤਰੀ ਨੂੰ ਧੋਖਾ ਮਿਲ ਜੂਗਾ। ਚਲੋ ਬਈ ਤੂੰ ਵੀ ਚੱਲ। ਲਓ ਇਹ ਵੀ ਉੱਤੇ, ਬਾਕੀ ਮੈਂ ਡੰਡੇ ਕੱਢ ਹੀ ਦੇਣੇ ਆ ਬਸ। ਆਹ ਤਾਂ ਵੈਸੇ ਇੱਕ ਵਾਰੀ ਲਾਏ ਹੋਏ ਸੀਗੇ, ਮਤਲਬ ਕਬੂਤਰ ਛੱਡੇ ਹੋਏ ਸੀ ਨਾ ਆਪਾਂ। ਤੇ ਲਓ ਦੂਜਾ ਗਿਆ, ਤੇ ਆਹ ਹੁਣ ਜਾ ਵੜੀ ਤੀਜੀ ਕਬੂਤਰੀ ਘੱਲਦੇ ਆ ਆਪਣੀ ਕਾਲੀ ਚੀਨੀ। ਚਲੋ ਬਈ, ਕਾਲੀ ਚੀਨੀ ਵੀ ਗਈ। ਤੇ ਇਦੂੰ ਬਾਅਦ ਉਹ ਵੇਖਿਓ, ਆ ਗਿਆ ਨਾ ਥੱਲੇ। ਲਓ, ਆ ਗਏ ਥੱਲੇ ਸ਼ੇਰ ਸਾਰੇ ਆਉਣਗੇ ਹੁਣ ਹੌਲੀ ਹੌਲੀ, ਦੇਖਿਓ ਆਉਂਦੇ। ਤੇ ਅੱਗੇ ਕਬੂਤਰੀ ਆ ਗਈ ਆਪਣੀਆਂ ਕਾਲੀਆਂ ਅੱਖਾਂ ਦੀ। ਚਲੋ ਬਈ, ਜਿਹਦੇ ਟੀਰ ਪੈਂਦਾ, ਇਹ ਵੀ ਗਈ ਉੱਤੇ। ਇਦੂੰ ਬਾਅਦ ਆ ਗਈ ਆਪਣੀ ਖੱਟੀਆਂ ਅੱਖਾਂ ਦੀ ਕਬੂਤਰੀ। ਚੱਲ ਬਈ, ਇਹ ਵੀ ਹੋ ਗਿਆ। ਫਿਰ ਆ ਜੋੜਾ ਰਹਿ ਗਿਆ, ਜੋੜੇ ਨੂੰ ਵੀ ਆਪਾਂ ਵਿੱਚ ਛੱਡ ਦਿੰਨੇ ਆ। ਚਲੋ ਤੇ ਆ ਜਾਓ, ਠੀਕ ਹੈ। ਤੇ ਹੁਣ ਆਪਾਂ ਡੰਡੇ ਲਾਹ ਦਈਏ ਤੇ ਅੱਗੇ ਦੀ ਗੱਲਬਾਤ ਆਪਾਂ ਦਿਖਾਉਣੇ ਆ। 2 ਮਿੰਟ ਰੁਕੋ। ਖੋਰੂ ਤਾਂ ਪੈਣ ਲੱਗ ਗਿਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਬਸ ਹੁਣ ਆਂਡੇ ਦੇਖੋ ਕੌਣ ਜਲਦੀ ਧਰਾਉਂਦਾ, ਕਿਹੜਾ ਜੋੜਾ ਕਿਹੜੇ ਨਾਲ, ਹਨਾ। ਆਵੇ ਪਹਿਲਾਂ ਮੈਂ ਲਾਲ ਕਾਲਾ ਚੀਨੇ ਦੀ ਕਬੂਤਰੀ ਆ ਆਪਾਂ ਜੰਟੇ ਵਾਲੇ ਨਾਲ ਲਾਈ ਸੀਗੀ। ਮੈਂ ਕਹਿੰਦਾ ਇਹਦੇ ਨਾਲ ਹੀ ਲੱਗ ਜੇ, ਬਾਹਲੀ ਵਧੀਆ ਗੱਲ ਆ, ਫਿਰ ਬੱਚੇ ਬਹੁਤ ਘੈਂਟ ਨਿਕਲਣਗੇ, ਪੂਰੇ ਖਤਰਨਾਕ ਨਿਕਲ ਸਕਦੇ ਆ, ਠੀਕ ਹੈ। ਤੇ ਉਹ ਡੰਡੇ ਲਾਹ ਦਈਏ ਪਹਿਲਾਂ ਤਾਂ ਆਪਾਂ, ਡੰਡਿਆਂ ਦਾ ਕੰਮ ਨਿਬੇੜੀਏ ਪਹਿਲਾਂ ਤਾਂ, ਫਿਰ ਕਰਦੇ ਆ ਸੈਟਿੰਗ ਇਹਨਾਂ ਦੀ, ਠੀਕ ਹੈ। ਤੇ ਲਓ ਜੀ, ਡੰਡੇ ਆਪਾਂ ਲਾਤੇ ਉੱਪਰੋਂ ਤੇ ਹੁਣ ਇਹ ਭੁੰਜੇ ਰਹਿਣਗੇ ਵਧੀਆ, ਜਿਹੜਾ ਕਬੂਤਰ ਜਿਹੜੇ ਨਾਲ ਮਰਜ਼ੀ ਲੱਗ ਜੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਆਪਾਂ ਨੂੰ ਚਾਹੀਦੇ ਆ ਬੱਚੇ। ਕਬੂਤਰ ਆਪਣੇ ਕੋਲੇ ਵਧੀਆ ਪਏ ਸੀ, ਕਬੂਤਰੀਆਂ ਆਪਾਂ ਸਾਰੀਆਂ ਟੌਪ ਦੀਆਂ ਛੱਡੀਆਂ ਹੋਈਆਂ। ਜਿਹੜੇ ਆਪਣੇ ਬੱਚੇ ਸੀਗੇ ਹਨਾ, ਉਹ ਨਹੀਂ ਆਪਾਂ ਬੱਚੇ ਜਿਹੜੇ ਪਿਛਲੇ ਸੀਜ਼ਨ ਵਾਲੇ, ਉਹਨਾਂ ਦੇ ਨਹੀਂ ਆਪਾਂ ਹਜੇ ਜੋੜੇ ਲਾਏ, ਕਿਉਂਕਿ ਕਬੂਤਰ ਯਾਰ ਮੈਂ ਜਿਹੜੇ ਸੀਗੇ ਪਿਛਲੇ ਸੀਜ਼ਨ ਵਾਲੇ, ਮੈਂ ਸਾਰੇ ਆਪਣੇ ਦੋਸਤਾਂ ਨੂੰ ਵੰਡਤੇ ਸੀਗੇ, ਠੀਕ ਹੈ। ਤੇ ਇੱਕ ਨੂੰ ਆਪਾਂ ਬੱਚੇ ਕਢਾਉਣ ਵਾਸਤੇ ਤਿੰਨ ਕਬੂਤਰੀਆਂ ਦਿੱਤੀਆਂ ਸੀ, ਉਹ ਵੀ ਆਪਾਂ ਵਾਪਸ ਲੈ ਕੇ ਆਉਣੀ ਆਪਣੇ ਭਰਾ ਕੋਲੋਂ, ਮਨੀ ਕੋਲੋਂ। ਉਹ ਪਤਾ ਨਹੀਂ ਹਜੇ ਬੱਚੇ ਕੱਢੇ ਆ ਤੇ ਨਹੀਂ ਕੱਢੇ, ਉਹ ਵੀ ਵੇਖਾਂਗੇ। ਤੇ ਬਾਕੀ ਆ ਆਪਣੇ ਹੁਣ 14 ਜੋੜੇ ਲੱਗ ਗਏ ਆ ਟੋਟਲ। ਅੱਠ ਜੋੜੇ ਇੱਧਰ ਆ, ਛੇ ਜੋੜੇ ਇੱਧਰ ਆ, ਹਾਂ 14 ਹੀ ਹੋ ਗਏ ਆ, ਠੀਕ ਹੈ। ਤੇ ਹੁਣ ਦੇਖਦੇ ਆ 14 ਜੋੜਿਆਂ ਦੇ ਵਿੱਚੋਂ ਕਿੰਨੇ ਬੱਚੇ ਆਪਣੇ ਐਤਕੀ ਆਹ ਸੀਜ਼ਨ ਦੇ ਨਿਕਲਦੇ ਆ। ਸਾਰੀਆਂ ਅਪਡੇਟ ਤੁਹਾਡੇ ਕੋਲੇ ਪਹੁੰਚ ਜਿਆ ਕਰੂਗੀ, ਬਸ ਤੁਸੀਂ ਇਕੱਲਾ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜਿਹੜੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ, ਠੀਕ ਹੈ। ਉਹ ਹੁਣ ਤੁਹਾਡੀ ਸਿਰਦਰਦੀ ਆ ਬਈ, ਸਬਸਕ੍ਰਾਈਬ ਕਰਨਾ ਤੇ ਨਹੀਂ ਕਰਨਾ। ਆਪਣੇ ਵੱਲੋਂ ਵੀਡੀਓ ਪੂਰੀ ਆ ਜਾਇਆ ਕਰੂਗੀ, ਠੀਕ ਹੈ। ਤੇ ਬਾਕੀ ਇਹਨਾਂ ਨੂੰ ਕਰਨ ਦਿਓ ਇੰਜੋਏ ਤੇ ਆਪਾਂ ਚੱਲਦੇ ਆਂ, ਟਾਟਾ ਬਾਏ ਕਰੀਏ ਇਹਨਾਂ ਨੂੰ ਤੇ ਆਂਡੇ ਧਰਾਉਣ ਹਨਾ ਜਲਦੀ ਤੋਂ ਜਲਦੀ, ਤੇ ਜੋੜਾ ਜਿਹੜੇ ਨਾਲ ਮਰਜ਼ੀ ਲੱਗਦਾ ਲੱਗ ਜੇ, ਠੀਕ ਹੈ। ਤੇ ਫਿਰ ਆਪਾਂ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਨੂੰ ਦੇਖਣ ਵਾਸਤੇ ਬਈ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ। ਓਕੇ ਬਾਏ, ਟਾਟਾ ਜੀ।